ਕਿ ਜਿਵੇਂ ਇੱਕ ਮਹਿਮਾਨ ਕੁਝ ਪਲ ਸਾਡੇ ਘਰ ਵਿੱਚ ਆਇਆ, ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਅਸੀਂ ਸੰਸਾਰ ਦੇ ਵਿੱਚ ਮੁਸਾਫਿਰ ਬਣ ਕੇ ਆਏ ਹਾਂ। ਸਤਿਗੁਰੂ ਜੀ ਗੁਰਬਾਣੀ ਦੇ ਰਾਹੀਂ ਸਮਝਾਉਂਦੇ ਨੇ, ਜਿਵੇਂ ਰੁੱਖ ਦੇ ਪੱਤੇ ਵਰਖਾ ਦੇ ਨਾਲ ਨਾਸ਼ ਹੋ ਜਾਂਦੇ ਨੇ, ਇਸੇ ਤਰ੍ਹਾਂ ਭਾਈ ਸਾਡਾ ਇਹ ਤਨ ਹੈ। ਇਹ ਸਰੀਰਕ ਰੂਪੀ ਚੋਲਾ ਦਿਨੋਂ ਦਿਨ ਪੁਰਾਣਾ ਹੁੰਦਾ ਜਾਂਦਾ ਹੈ। ਜਿਵੇਂ ਦੁਨਿਆਵੀ ਤੌਰ ਤੇ ਕੋਈ ਘਰ ਵਿੱਚ ਵਸਤੂ ਲੈ ਆਈਏ ਤੇ ਉਸ ਵਸਤੂ ਦੀ ਦਿਨੋਂ ਦਿਨ ਬੁਨਿਆਦ ਘਟਦੀ ਜਾਂਦੀ ਹੈ, ਇੱਕ ਦਿਨ ਜੰਗ ਲੱਗ ਕੇ ਉਹ ਵਸਤੂ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਗੁਰਦੇਵ ਸਮਝਾਉਂਦੇ ਨੇ, ਸਾਡਾ ਇਹ ਤਨ ਹੈ ਤੇ ਇਹ ਜੀਵ ਇੱਕ ਦਿਨ ਐਸੀ ਗੂੜ੍ਹੀ ਨੀਂਦ ਵਿੱਚ ਸੌਂ ਜਾਣਾ ਹੈ, ਤੂੰ ਆਵਾਜ਼ਾਂ ਮਾਰਨੀਆਂ ਨੇ, ਤੇਰੀ ਕਿਸੇ ਪੁਕਾਰ ਨਹੀਂ ਸੁਣਨੀ।